ਇਸ ਵੇਲੇ ਮੀਰਾ ਸਾਹਿਬ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ SHO ਮੀਰਾ ਸਾਹਿਬ ਖੁਦ ਜਿਹੜੇ ਨੇ ਥਾਣੇ ਤੋਂ ਬਾਹਰ ਨਿਕਲ ਕੇ ਇਸ ਨੌਜਵਾਨ ਵੀਰ ਨੂੰ ਵਧਾਈਆਂ ਦਿੰਦੇ ਹੋਏ। ਔਰ
ਇੱਕ ਛੋਟਾ ਜਿਹਾ ਮੈਸੇਜ ਰਹੇਗਾ ਤੁਹਾਡਾ।
ਕੀ ਕਹਿਣਾ ਚਾਹੋਗੇ ਜੀ, ਅੱਜ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਡਿਪਾਰਟਮੈਂਟ ਦਾ ਬੰਦਾ?
ਬਹੁਤ ਵਧੀਆ ਜੀ, ਬਹੁਤ ਅੱਛਾ ਲੱਗਿਆ, ਕਿਉਂਕਿ ਜਿਸ ਤਰ੍ਹਾਂ ਪਾਰਟਿਕੂਲਰਲੀ ਮੈਂ ਇਹ ਆਖਾਂਗਾ ਕਿ ਇਹਨਾਂ ਸਿੰਬਲ ਦੇ ਵਿੱਚ ਚਿੱਟੇ ਵਗੈਰਾ ਦਾ ਬੜਾ ਰੌਲਾ ਪਾਇਆ ਇਹਨਾਂ ਨੇ, ਇਹ ਚੀਜ਼ ਦੇਖ ਕੇ ਪਤਾ ਲੱਗ ਸਕਦਾ ਹੈ ਕਿ ਸਾਡੇ ਨੌਜਵਾਨ ਜਿਹੜੇ ਬਹੁਤ ਅੱਗੇ ਜਾ ਚੁੱਕੇ ਨੇ। ਇਸ ਚੀਜ਼ ਕੀ ਇੱਕ ਮੂੰਹ ਤੋੜ ਜਵਾਬ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਔਰ ਤੁਸੀਂ ਦੇਖਿਆ ਕਿ ਬਹੁਤ ਵੱਡਾ ਮੈਸੇਜ ਛੱਡਿਆ ਹੈ ਕਿ ਆਮ ਤੌਰ ਤੇ ਸਿੰਬਲ ਕੈਂਪ ਨੂੰ ਬਦਨਾਮ ਕੀਤਾ ਜਾਂਦਾ ਹੈ, ਲੇਕਿਨ ਅਸਲੀ ਸਿੰਬਲ ਕੈਂਪ ਤੁਸੀਂ ਦੇਖ ਰਹੇ ਹੋ ਇਸ ਵੇਲੇ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਕਜ਼ਾਕਿਸਤਾਨ ਤੋਂ ਮੀਰਾ ਸਾਹਿਬ ਬਾਜ਼ਾਰ ਦੇ ਵਿੱਚ ਇਸ ਵੇਲੇ ਪਹੁੰਚਿਆ ਹੈ ਮਨਪ੍ਰੀਤ ਸਿੰਘ ਸਮਰਾਟ। ਇਸ ਵੇਲੇ ਅਸਲੀ ਸਮਰਾਟ ਬਣ ਕੇ ਮੀਰਾ ਸਾਹਿਬ ਬਾਜ਼ਾਰ ਦੇ ਵਿੱਚੋਂ ਲੰਘਦਾ ਹੋਇਆ। ਇਹ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਚਪੇੜ ਹੈ ਜਿਹੜੇ ਸਿੰਬਲ ਕੈਂਪ ਨੂੰ ਬਦਨਾਮ ਕਰਦੇ ਨੇ। ਇਹ ਹੈ ਅਸਲੀ ਸਿੰਬਲ ਕੈਂਪ ਔਰ ਇਹ ਸਿੰਬਲ ਕੈਂਪ ਤੁਸੀਂ ਦੇਖ ਰਹੇ ਹੋ ਮਨਪ੍ਰੀਤ ਸਿੰਘ ਸਮਰਾਟ ਵਰਲਡ ਜੋ strength championship, World Strength Lifting Championship ਜਿੱਤ ਕੇ ਕਜ਼ਾਕਿਸਤਾਨ ਤੋਂ ਇਸ ਵੇਲੇ ਇੱਥੇ ਪਹੁੰਚਿਆ ਹੈ, ਜਿੱਥੇ ਕਿ ਮੌਕੇ ਦੇ ਥਾਣੇਦਾਰ ਜਿਹੜੇ ਨੇ ਸਰਦਾਰ ਭੁਪਿੰਦਰ ਸਿੰਘ ਵੀ ਇੱਥੇ ਇਹਨਾਂ ਦਾ ਸਵਾਗਤ ਕਰਨ ਲਈ ਇੱਥੇ ਪਹੁੰਚੇ, ਕਿਉਂਕਿ ਇਹ ਇਸ ਵੇਲੇ ਬੜੇ ਮਾਣ ਦੀ ਗੱਲ ਹੈ ਪੂਰੇ ਜੰਮੂ ਕਸ਼ਮੀਰ ਔਰ ਪੂਰੇ ਭਾਰਤ ਵਰਸ਼ ਦੇ ਲਈ ਕਿ ਵਰਲਡ ਚੈਂਪੀਅਨਸ਼ਿਪ ਜਿਹੜੀ ਜਿੱਤ ਕੇ ਇੱਕ ਨੌਜਵਾਨ ਜਿਹੜਾ ਹੈ ਉਹ ਇਸ ਵੇਲੇ ਇੱਥੇ ਪਹੁੰਚਿਆ ਹੈ ਔਰ ਮੀਰਾ ਸਾਹਿਬ ਦੇ ਵਿੱਚੋਂ ਨਿਕਲਦੇ ਹੋਏ, ਔਰ ਤੁਸੀਂ ਦੇਖ ਰਹੇ ਹੋ ਕਿ ਹੁਣ ਇਹ ਅੱਗੇ ਆਪਣੇ ਘਰ ਵੱਲ ਨੂੰ ਚੱਲਣਗੇ। ਵਰਲਡ ਚੈਂਪੀਅਨਸ਼ਿਪ। ਇੱਕ ਮਿੰਟ, ਇੱਕ ਮਿੰਟ। ਤਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਤਸਵੀਰਾਂ ਜੋ ਮਨਪ੍ਰੀਤ ਸਿੰਘ ਸਮਰਾਟ ਸਟਰੈਂਥ ਲਿਫਟਿੰਗ ਚੈਂਪੀਅਨਸ਼ਿਪ ਜੋ ਜਿੱਤ ਕੇ ਸਿੰਬਲ ਕੈਂਪ ਵੱਲ ਨੂੰ ਜਿਹੜੇ ਨੇ ਚਾਲੇ ਪਾਏ ਨੇ ਆਪਣੇ ਘਰ ਵੱਲ ਨੂੰ, ਔਰ ਇਹ ਥੋੜੀ ਹੀ ਦੇਰ ਤੱਕ ਸਿੰਬਲ ਕੈਂਪ ਪਹੁੰਚ ਜਾਣਗੇ। ਮੀਰਾ ਸਾਹਿਬ ਇਹਨਾਂ ਨੇ ਕ੍ਰਾਸ ਕਰ ਲਿਆ ਹੈ ਔਰ ਬੜੀ ਹੀ ਖੁਸ਼ੀ ਦਾ ਮਾਹੌਲ ਇਸ ਪੂਰੇ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਸਾਰੇ ਹੀ ਪੂਰੀ ਗੱਡੀਆਂ ਦੇ ਕਾਫਲੇ ਇਸ ਨੌਜਵਾਨ ਦੇ ਨਾਲ ਚੱਲਦੇ ਹੋਏ ਆ ਰਹੇ ਨੇ। ਇੱਕ ਵੱਡਾ ਕਾਫਲਾ ਇਹ ਦਰਸਾਉਂਦਾ ਕਿ ਸਿੰਬਲ ਕੈਂਪ ਛਾ ਗਿਆ।
ਔਰ ਇਹ ਕਾਫਲਾ ਇਸ ਵੇਲੇ ਸਿੰਬਲ ਕੈਂਪ ਵੱਲ ਨੂੰ ਮੀਰਾ ਸਾਹਿਬ ਤੋਂ ਨਿਕਲ ਕੇ ਜਾਂਦਾ ਹੋਇਆ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਵੇਲੇ ਨਿਕਲ ਕੇ ਬਾਹਰ ਆ ਰਿਹਾ, ਆਪਣੇ ਪਿੰਡ, ਆਪਣੀ ਧਰਤੀ ਸਿੰਬਲ ਮੋੜ ਦੇ ਵਿੱਚ ਇੱਥੇ ਪਹੁੰਚ ਚੁੱਕਿਆ ਹੈ ਮਨਪ੍ਰੀਤ ਸਿੰਘ ਨੌਜਵਾਨ। ਤੋਂ ਗੁਰੂ ਹਰਕ੍ਰਿਸ਼ਨ ਮੈਮੋਰੀਅਲ ਸਕੂਲ ਦੇ ਪ੍ਰਿੰਸੀਪਲ ਸਰਦਾਰ ਬਲਬੀਰ ਸਿੰਘ ਜੀ ਵੀ ਇਹਨਾਂ ਦਾ ਸਵਾਗਤ ਕਰਦੇ ਹੋਏ ਫੁੱਲਾਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਛੋਟੇ ਛੋਟੇ ਬੱਚਿਆਂ ਵੱਲੋਂ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚਿਆਂ ਦੇ ਵਿੱਚ ਵੀ ਖੁਸ਼ੀ ਹੈ ਔਰ ਇਸ ਇਲਾਕੇ ਦੇ ਵਿੱਚ ਵੀ ਖੁਸ਼ੀ ਕਿ ਇੱਕ Gold medal, World Strength Lifting Championship ਦੇ ਵਿੱਚ ਗੋਲਡ ਮੈਡਲ ਹਾਸਲ ਕਰਕੇ ਇਹ ਨੌਜਵਾਨ ਵੀਰ ਇੱਥੇ ਪਹੁੰਚਿਆ ਹੈ।
ਉਹਨਾਂ ਦਾ welcome ਕਰਨ ਲਈ।
ਮਾਹੌਲ ਇਸ ਵੇਲੇ ਦੇਖਣ ਨੂੰ ਮਿਲ ਰਿਹਾ ਹੈ, ਗੋਲਡ ਮੈਡਲ ਲੈ ਕੇ ਵੀਰ ਮੇਰਾ ਪਹੁੰਚਿਆ ਹੈ। ਵਿਕਟਰੀ ਦਾ ਨਿਸ਼ਾਨ, ਵਿਕਟਰੀ ਦਾ ਇਸ਼ਾਰਾ ਦਿੰਦੇ ਹੋਏ ਸਰਦਾਰ ਮਨਪ੍ਰੀਤ ਸਿੰਘ ਦੇ ਦੋਸਤ ਯਾਰ ਜੋ ਆਲੇ ਦੁਆਲੇ ਇਹਨਾਂ ਦੇ ਇਕੱਠੇ ਹੋਏ ਨੇ ਔਰ ਨਾਲ ਚੱਲ ਰਹੇ ਨੇ ਔਰ ਬੜੇ ਹੀ ਖੁਸ਼ ਨਜ਼ਰ ਆ ਰਹੇ ਨੇ ਔਰ ਇਹ ਪੂਰਾ ਇਲਾਕਾ ਇਸ ਵੇਲੇ ਖੁਸ਼ੀ ਦੇ ਮਾਹੌਲ ਦੇ ਵਿੱਚ ਡੁੱਬਿਆ ਹੋਇਆ ਇਹ ਖੁਸ਼। ਔਰ ਤੁਸੀਂ ਦੇਖ ਰਹੇ ਹੋ ਇਹ ਮਹੱਲਾ ਇਹਨਾਂ ਦਾ, ਇਹ ਹੁੰਦੀ ਹੈ ਖੁਸ਼ੀ ਕਿ ਪਤਾ ਲੱਗੇ ਬਜ਼ੁਰਗ ਜਿਹੜੇ ਨੇ ਉਹ ਕਿੰਨੇ ਖੁਸ਼ ਨੇ। ਔਰ ਦੇਖੋ ਤੁਸੀਂ ਪੁਰਾਣੀਆਂ ਰੀਤਾਂ, ਚੈਂਪੀਅਨ ਬਣ ਕੇ।
ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਔਰ ਬਹੁਤ ਖੁਸ਼ੀ ਦੀ ਗੱਲ ਆ, ਬੜਾ ਮਾਣ ਆ ਸਾਨੂੰ।
ਦੇਖੋ ਤੁਸੀਂ ਜਿਵੇਂ ਕਿ ਬਜ਼ੁਰਗ ਜਿਹੜੇ ਘਰ ਦੇ ਆਸ਼ੀਰਵਾਦ ਦੇ ਤੌਰ ਤੇ।
ਬਿਲਕੁਲ, ਮਾਤਾ ਵਾਰਨੇ ਵੀ ਕਰਦੀ ਹੋਈ ਇਸ ਵੇਲੇ ਬੱਚੇ ਤੋਂ।
ਮਾਵਾਂ ਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਬੱਚਾ ਇਸ ਤਰ੍ਹਾਂ ਦੇ ਤਮਗੇ ਲੈ ਕੇ ਘਰ 'ਚ ਪਹੁੰਚਦਾ ਹੈ ਤਾਂ ਮਾਵਾਂ ਉਹਨਾਂ ਦਾ ਸਵਾਗਤ ਇਸੇ ਤਰੀਕੇ ਦੇ ਨਾਲ ਕਰਦੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਖੁਸ਼ੀ ਦਾ ਮਾਹੌਲ ਮਨਪ੍ਰੀਤ ਸਿੰਘ ਸਮਰਾਟ ਦੇ ਘਰ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਜਿੱਤਣ ਤੋਂ ਬਾਅਦ ਪਹਿਲੀ ਵਾਰ ਆਪਣੇ ਗੇਟ ਦੇ ਅੰਦਰ ਕਦਮ ਰੱਖਦੇ ਹੋਏ, ਮਿਲਦੇ ਹੋਏ ਛੋਟਾ ਭਰਾ।
ਇਹ ਖੁਸ਼ੀ ਦੇ ਪਲ,
ਇਹ ਪਲ ਜਿਹੜੇ ਨੇ ਇਹ ਆਮ ਤੌਰ ਤੇ ਹਰ ਪਰਿਵਾਰ ਨੂੰ ਦੇਖਣ ਨੂੰ ਮਿਲਦੇ ਨਹੀਂ।
ਸਾਰਾ ਪਰਿਵਾਰ, ਸਾਰਾ ਸਮਾਜ ਤੇ ਦੋਸਤ ਯਾਰ ਇਸ ਵੇਲੇ ਬੜੀ ਖੁਸ਼ੀ ਦਾ ਮਾਹੌਲ ਹੈ ਕਿ ਤੁਸੀਂ ਦੇਖ ਰਹੇ ਹੋ ਸਾਰੇ ਇੰਨੇ ਖੁਸ਼ ਹਨ ਕਿ
ਪਹਿਲੀ ਵਾਰ ਆਪਣੇ ਘਰ ਦੇ ਵਿੱਚ
ਜਿੱਤਣ ਤੋਂ ਬਾਅਦ ਆਪਣੇ ਘਰ।
ਬਜ਼ੁਰਗਾਂ ਨੂੰ ਮਿਲਦੇ ਹੋਏ ਸਰਦਾਰ ਮਨਪ੍ਰੀਤ ਸਿੰਘ।
ਇੱਕ ਬਹੁਤ ਜਿਹੜਾ ਆਮ ਤੌਰ ਤੇ ਹਰ ਇੱਕ ਫੈਮਿਲੀ, ਹਰ ਇੱਕ ਪਰਿਵਾਰ ਨੂੰ ਇਹੋ ਜਿਹੇ ਮੌਕੇ ਨਹੀਂ ਮਿਲਦੇ, ਪਰ ਇਸ ਪਰਿਵਾਰ ਦੀ ਖੁਸ਼ਕਿਸਮਤੀ ਹੈ ਕਿ ਇਹ ਇਹੋ ਜਿਹੇ ਮੌਕੇ ਜਿਹੜੇ ਨੇ ਉਹ ਦੇਖ ਰਹੇ ਨੇ, ਇਹੋ ਜਿਹੇ ਪਲ ਜਿਹੜੇ ਨੇ ਉਹ ਦੇਖ ਰਹੇ ਨੇ ਆਪਣੇ ਘਰ ਦੇ ਵਿੱਚ।
ਜਿੰਨੇ ਵੀ ਮੇਰੇ ਭੈਣ ਭਰਾ ਕੱਲ੍ਹ ਸਾਰੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਮੇਰੀ ਖੁਸ਼ੀ 'ਚ ਸ਼ਾਮਲ ਹੋਏ। ਇਸੇ ਦੇ ਨਾਲ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੀ ਪਹਿਲੇ ਅਸੀਂ ਗੱਲ ਕੀਤੀ ਸੀ ਕਿ ਜਿਹੜਾ ਵੀ ਯੂਥ ਹੈ ਉਹ ਜੁੜੇ, ਤਾਂ ਕਿ ਆਪਣਾ ਜਿਹੜਾ ਯੂਥ ਸਿੱਧੇ, ਸਿੱਖ ਯੂਥ ਸਿੱਧੇ ਰਸਤੇ ਜਾ ਸਕੇ, ਯੰਗ ਯੂਥ ਸਿੱਧੇ ਰਸਤੇ ਜਾ ਸਕੇ। ਔਰ ਫਿਰ ਇੱਕ ਵਾਰ ਦੁਬਾਰਾ ਬੋਲੂੰਗਾ, ਜਿੰਨੇ ਵੀ ਆਏ ਨੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।